ਬੀਤੇ ਦਿਨਾਂ ਤੋਂ ਪੈ ਰਹੀ ਭਾਰੀ ਬਾਰਿਸ਼ ਕਾਰਨ ਜਿੱਥੇ ਹੜ੍ਹ ਵਰਗੇ ਹਾਲਾਤ ਨੇ, ਦੂਜੇ ਪਾਸੇ ਪੰਜਾਬ ਦੇ ਵਿੱਚ ਕਈ ਬਣੀਆਂ ਸਰਕਾਰੀ ਬਿਲਡਿੰਗਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦੀ ਰਿਪੇਅਰ ਜਾਂ ਨਵੀਆਂ ਨਹੀਂ ਬਣਾਈਆਂ ਗਈਆਂ, ਜਿਸ ਤੋਂ ਬਾਅਦ ਹੁਣ ਬਾਰਿਸ਼ਾਂ ਦੇ ਵਿੱਚ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਹਾਲਾਤ ਉਹਨਾਂ ਬਿਲਡਿੰਗਾਂ ਦੇ ਨੇ। ਇਸ ਨੂੰ ਲੈ ਕੇ ਖਬਰ ਤੁਹਾਨੂੰ ਖਰੜ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਖਰੜ ਦਾ ਬਿਜਲੀ ਘਰ, ਜੋ ਕਿ ਦੱਸਿਆ ਜਾ ਰਿਹਾ ਕਿ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਹੈ, ਉਸ ਤੋਂ ਬਾਅਦ ਉਸ ਦੀ ਨਾ ਤਾਂ ਰਿਪੇਅਰ ਕੀਤੀ ਗਈ, ਨਾ ਹੀ ਉਸ ਨੂੰ ਨਵਾਂ ਬਣਾਇਆ ਗਿਆ, ਜਿਸ ਤੋਂ ਬਾਅਦ ਅੱਜ ਪੋਲ ਖੁੱਲ੍ਹ ਗਈ ਹੈ ਬਿਜਲੀ ਘਰ ਦੀ, ਕਿਉਂਕਿ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਹਰ ਤਰੀਕੇ ਦੇ ਮਹਿਕਮੇ ਦੀਆਂ ਬਿਲਡਿੰਗਾਂ ਅਸੀਂ ਰਿਪੇਅਰ ਕਰ ਦਿੱਤੀਆਂ ਨੇ, ਰੰਗ ਰੋਗਨ ਵਧੀਆ ਕਰ ਦਿੱਤਾ ਹੈ, ਨਵੀਆਂ ਬਣਾ ਦਿੱਤੀਆਂ ਨੇ, ਪਰ ਜਦੋਂ ਬਾਰਿਸ਼ਾਂ ਦੇ ਵਿੱਚ ਉਹ ਛੱਤਾਂ ਉਹਨਾਂ ਦੀ ਚੋਣ ਲੱਗੀਆਂ ਨੇ, ਦੀਵਾਰਾਂ ਚੋਣ ਲੱਗੀਆਂ, ਦੀਵਾਰ ਤਰੇੜਾਂ ਪੈ ਚੁੱਕੀਆਂ ਨੇ, ਫਿਰ ਪਤਾ ਲੱਗਦਾ ਹੈ ਕਿ ਕਿੰਨੇ ਕੁ ਇੰਤਜ਼ਾਮ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ। ਇਸ ਨੂੰ ਲੈ ਕੇ ਖਰੜ ਦਾ ਤੁਸੀਂ ਦੇਖੋ ਬਿਜਲੀ ਘਰ ਹੈ, ਜਿੱਥੇ ਕਿ ਕਾਫੀ ਲੋਕਾਂ ਦੀਆਂ ਰਿਕਾਰਡ ਵੀ ਉਸ ਜਗ੍ਹਾ ਉੱਤੇ ਪਿਆ ਹੁੰਦਾ ਹੈ, ਕਾਫੀ ਫਾਈਲਾਂ ਪਈਆਂ ਹੁੰਦੀਆਂ ਨੇ, ਬਿਜਲੀ ਦੇ ਮੀਟਰ ਨੇ, ਤਾਂ ਉਹਨਾਂ ਦੇ ਵਿੱਚ ਪਾਣੀ ਟਪਕ ਰਿਹਾ ਹੈ। ਕਾਫੀ ਜਿਹੜੇ ਹਾਲਾਤ ਮਾੜੇ ਨੇ ਬਿਜਲੀ ਘਰ ਦੇ। ਇਸ ਮੌਕੇ ਅਧਿਕਾਰੀ ਵੀ ਬਿਲਡਿੰਗ ਦੇ ਵਿੱਚ ਬੈਠਣ ਤੋਂ ਡਰਨ ਲੱਗ ਪਏ ਨੇ, ਕਿਉਂਕਿ ਉਹਨਾਂ ਨੂੰ ਡਰ ਸਤਾ ਰਿਹਾ ਕਿ ਕਿਤੇ ਨਾ ਕਿਤੇ ਬਿਲਡਿੰਗ ਉਹਨਾਂ ਦੇ ਉੱਪਰ ਨਾ ਡਿੱਗ ਜੇ, ਕਿਉਂਕਿ ਜਿਸ ਤਰੀਕੇ ਨਾਲ ਪਾਣੀ ਛੱਤ ਵਿੱਚ ਚੋ ਰਿਹਾ ਹੈ। ਇਹ ਤਸਵੀਰਾਂ ਨਾਲ ਨਾਲ ਦਿਖਾ ਰਹੀਆਂ, ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਭਾਵੇਂ ਕੋਈ ਆਮ ਬੰਦਾ ਜਾਂ ਕੋਈ ਅਧਿਕਾਰੀ ਹੈ, ਜਾਨ ਤਾਂ ਸਭ ਦੀ ਕੀਮਤੀ ਹੈ। ਤਾਂ ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਇਹਨਾਂ ਬਿਲਡਿੰਗਾਂ ਵੱਲ ਧਿਆਨ ਦਿਓ। ਉਹ ਵੀ ਆਪਣੇ ਪਰਿਵਾਰ ਛੱਡ ਕੇ ਅਧਿਕਾਰੀ ਇਹਨਾਂ ਬਿਲਡਿੰਗਾਂ ਡਿਊਟੀਆਂ ਨਿਭਾ ਰਹੇ ਨੇ, ਪਰ ਦੂਜੇ ਪਾਸੇ ਬਿਜਲੀ ਦਾ ਕੰਮ ਹੈ ਤੇ ਤੁਸੀਂ ਦੇਖੋ ਕਿ ਬਿਜਲੀ ਦੇ ਮੀਟਰ ਨੇ ਤੇ ਹੋਰ ਵੀ ਤਾਰਾਂ ਨੇ, ਉਹਨਾਂ ਦੇ ਵਿੱਚ ਪਾਣੀ ਪੈ ਕੇ ਵੱਡਾ ਸ਼ਾਰਟ ਸਰਕਟ ਵੀ ਹੋ ਸਕਦਾ ਹੈ, ਜਿਸ ਤੋਂ ਬਾਅਦ ਜਾ ਕੇ ਮੌਤਾਂ ਵੀ ਹੋ ਸਕਦੀਆਂ ਨੇ। ਤਾਂ ਇਹਨਾਂ ਪਰਿਵਾਰਾਂ ਨੂੰ, ਇਹਨਾਂ ਅਧਿਕਾਰੀਆਂ ਨੂੰ ਬਚਾਉਣ ਵਾਸਤੇ ਵੀ ਸਾਡਾ ਇਹੀ ਮਕਸਦ ਹੁੰਦਾ ਹੈ ਕਿ ਉਹਨਾਂ ਦੀ ਖਬਰ ਵੀ ਜ਼ਰੂਰ ਦਿਖਾਈ ਜਾਵੇ, ਸਰਕਾਰ ਦੇ ਧਿਆਨ ਵਿੱਚ ਲਿਆ ਜਾਵੇ ਕਿ ਇਸ ਤਰੀਕੇ ਦੇ ਹਾਲਾਤ ਸਰਕਾਰੀ ਬਿਲਡਿੰਗਾਂ ਦੇ ਬਣ ਚੁੱਕੇ ਨੇ। ਕਿਉਂਕਿ ਕੱਲ੍ਹ ਜਿਹੜੀ ਇੱਕ ਖਬਰ ਤੁਹਾਨੂੰ ਦਿਖਾਈ ਸੀ, ਜਿਸ ਤਰੀਕੇ ਨਾਲ ਸਰਕਾਰੀ ਹਸਪਤਾਲ ਜੋ ਕਿ ਖਰੜ ਦਾ ਹੀ ਹੈ, ਉਹਦੀ ਵੀ ਹਾਲਤ ਨਾਜ਼ੁਕ ਬਣੀ ਹੋਈ ਹੈ, ਉੱਥੇ ਵੀ ਪਾਣੀ ਟਪਕ ਰਿਹਾ ਹੈ, ਜਿਸ ਨੂੰ ਲੈ ਕੇ ਭਾਵੇਂ ਝੜੀ ਲੱਗੀ ਹੋਈ ਹੈ, ਪਰ ਇਹ ਹਾਲਾਤ ਨਹੀਂ ਬਣਨੇ ਚਾਹੀਦੇ ਜਿਸ ਤਰੀਕੇ ਨਾਲ ਸਰਕਾਰੀ ਬਿਲਡਿੰਗ ਦੇ ਬਣੇ ਹੋਏ ਨੇ। ਇਸ ਮੌਕੇ ਅਧਿਕਾਰੀਆਂ ਨੇ ਤੇ ਨਾਲ ਲੋਕਾਂ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਜਾਂਦੇ ਹੋ?
ਬਾਈ, ਸਵੇਰੇ ਆਏ ਸੀ ਅਸੀਂ ਇੱਥੇ 9 ਵਜੇ, ਤਾਂ ਪਾਣੀਓ ਪਾਣੀ ਹੋਇਆ ਹੋਇਆ ਸੀ। ਤੇ ਆਪਣਾ ਸੇਵਾਦਾਰ ਹੈ, ਪਾਣੀ ਕੱਢ ਰਿਹਾ ਸੀ ਇੱਥੇ। ਫਾਈਲਾਂ ਫੂਲਾਂ ਭਿੱਜੀਆਂ ਹੋਈਆਂ, ਕੈਸ਼ ਜਿਹੜਾ ਕਾਊਂਟਰ ਦਾ ਕਮਰਾ ਹੈ, ਉਹ ਪੂਰਾ ਹੀ ਜਲ ਥਲ ਹੋਇਆ ਪਿਆ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ।
ਜੀ।
ਤੇ ਉਹ ਸ਼ਿਫਟ ਕੀਤਾ ਅੱਜ।
ਜੀ।
ਤੇ ਬਹੁਤ ਮਾੜੀ ਹਾਲਤ ਹੈ ਜੀ। ਤੇ ਇੱਧਰ ਵੀ ਤੁਸੀਂ ਜਾ ਕੇ ਦੇਖ ਸਕਦੇ ਆ, ਬਾਥਰੂਮਾਂ ਦਾ ਕੀ ਹਾਲ ਹੈ, ਪਿੱਛੇ ਸਫਾਈ ਦਾ ਕੀ ਹਾਲ ਹੈ।
ਤਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਤਾਂ ਇਹੀ ਅਸੀਂ ਦੁਬਾਰਾ ਤੋਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਕਿ ਇਹਦਾ ਜਲਦੀ ਤੋਂ ਜਲਦੀ ਜਿਹੜਾ ਬਿਲਡਿੰਗਾਂ ਦੀ ਮੁਰੰਮਤ ਦਾ ਐਕਸ਼ਨ ਲਿਆ ਜਾਵੇ, ਤਾਂ ਜੋ ਅਸੀਂ ਮਾੜਾ ਮੋਟਾ ਕੰਮ ਕਰਦੇ ਇੱਥੇ ਸੁਰੱਖਿਅਤ ਫੀਲ ਕਰ ਸਕੀਏ, ਨਹੀਂ ਤਾਂ ਬੜਾ ਮੁਸ਼ਕਿਲ ਹੈ ਜੀ।
ਸੀਗੇ ਕਿ ਉੱਥੇ ਕਾਫੀ ਪਾਣੀ ਆ ਚੁੱਕਾ ਹੈ, ਤਾਂ ਤੁਸੀਂ ਕੀ ਕਹੋਗੇ ਹੋ?
ਸਰ, ਫਿਰ ਉੱਥੇ ਕਮਰੇ 'ਚ ਇੰਨਾ ਜ਼ਿਆਦਾ ਪਾਣੀ ਆ ਗਿਆ ਸੀ, ਮੈਨੂੰ ਤਾਂ ਬੈਠਣ ਤੋਂ ਵੀ ਡਰ ਲੱਗ ਰਿਹਾ ਸੀਗਾ। ਤੋ ਇਸ ਕਰਕੇ ਮੈਂ ਆਪਣਾ ਕੱਲ੍ਹ ਤਾਂ ਸਿਸਟਮ ਫਿਰ ਪੂਰੀ ਬਿਲਡਿੰਗ ਦੀ ਹਾਲਤ ਡਿੱਗਣ ਵਾਲੀ ਲੱਗ ਰਹੀ ਸੀ, ਤਾਂ ਕੱਲ੍ਹ ਕੰਮ ਹੋਇਆ ਨਹੀਂ ਜਮਾਂ।
ਸਰਕਾਰ ਨੂੰ ਕੀ ਗੁਹਾਰ ਲਾਉਣਾ ਚਾਹੁੰਦੇ ਹੋ?
ਇਹ ਕਹਾਂਗੇ ਵੀ ਸਾਨੂੰ ਸਹੂਲਤਾਂ ਮਿਲਣ ਪੂਰੀਆਂ, ਬੰਦੇ ਤਾਂ ਸਾਰੇ ਬਰ ਤਿਆਰ ਰਹਿੰਦੇ ਨੇ ਡਿਊਟੀ 'ਤੇ ਹਮੇਸ਼ਾ, ਸਹੂਲਤਾਂ ਪੂਰੀਆਂ ਨਹੀਂ ਹੁੰਦੀਆਂ। ਬਿਜਲੀ ਆਪਣਾ ਥੋੜ੍ਹਾ ਇਮਾਰਤ ਦਾ ਸਹੀ ਮਿਲੇ ਸਾਨੂੰ ਢੰਗ, ਸਹੀ ਤਰੀਕੇ ਨਾਲ ਸੇਫ ਹੋਵੇ ਇਮਾਰਤ, ਬਾਥਰੂਮ ਸਾਫ਼ ਮਿਲਣ ਸਾਨੂੰ, ਕਲੀਨ ਮਿਲਣ, ਕਿਉਂਕਿ ਮਹਿਲਾਵਾਂ ਹੁੰਦੀਆਂ ਨੇ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਤਾਂ ਸਹੂਲਤਾਂ ਪੂਰੀਆਂ ਸਹੀ ਹੋਣ ਸਾਰੀਆਂ ਤਾਂ ਵਧੀਆ ਹੋ ਜਾਏਗਾ। ਇਹੀ।
ਜੀ।
ਸਰ, ਇੱਧਰ ਗੱਲ ਕਰ ਲਓ ਜੀ।
ਹਾਂਜੀ।
ਕਹਿਣਾ ਤਾਂ ਕੀ ਚਾਹੁੰਦਾ ਵੀ ਇਹੀ ਕਹਿਣਾ ਚਾਹੁੰਦੇ ਵੀ ਹਾਲਾਤ ਸਹੀ ਕਰਾਏ ਜਾਣ ਜੀ, ਬਹਿਣ ਦਾ ਕੋਈ ਵਧੀਆ ਹੀਲਾ ਕਰਿਆ ਜਾਵੇ, ਕਿਉਂਕਿ ਖਿੜਕੀਆਂ ਦੇਖ ਸਕਦੇ ਆ, ਨਾ ਲਾਈਟਾਂ ਚੱਲ ਰਹੀਆਂ ਉੱਪਰ ਨਾ ਕੋਈ ਬਹਿਣ।
ਤੁਹਾਡੇ ਆਪ ਦੇ ਬਿਜਲੀ ਮਹਿਕਮੇ 'ਚ ਲਾਈਟਾਂ ਨਹੀਂ ਜਗਦੀਆਂ?
ਉਹ ਦੇਖੋ, ਤੁਹਾਡੇ ਸਾਹਮਣੇ ਆ, ਨਿਗਾਹ ਮਾਰੋ ਉੱਪਰ, ਆਹ ਟਿਊਬਾਂ ਬਲ ਰਹੀਆਂ।
ਨਹੀਂ, ਇਹ ਤਾਂ ਚਲੋ ਤੁਹਾਡਾ ਆਪ ਦਾ ਖੁਦ ਦਾ ਕੰਮ ਹੈ, ਰਿਪੇਅਰ ਤੁਸੀਂ ਆਪ ਵੀ ਕਰ ਸਕਦੇ ਹੋ ਇਸ ਚੀਜ਼ ਦੀ, ਕਿਉਂਕਿ
ਸਾਡਾ ਕੰਮ ਤਾਂ ਦੇਖੋ ਕੰਪਲੀਟ ਪਾਉਣ ਦਾ, ਅਸੀਂ ਤਾਂ ਨੋਡਲ ਵਾਲੇ ਹਾਂ ਜੀ। ਅਸੀਂ ਤਾਂ ਨੋਡਲ ਤੇ ਕੰਪਲੀਟ ਆਨਲਾਈਨ ਫਾਰਵਰਡ ਕਰਨੀ ਆ ਸਾਡੇ ਸੀਐਸਸੀ ਲੈ ਕੇ
ਮਤਲਬ ਤੁਹਾਡੇ ਖੁਦ ਦੇ ਆਪ ਦੇ ਬਿਜਲੀ ਮਹਿਕਮੇ ਦੇ ਵਿੱਚ ਖੁਦ ਦੀਆਂ ਬਿਜਲੀਆਂ ਨਹੀਂ ਚੱਲਦੀਆਂ ਨੇ, ਇਹ ਹਾਲਾਤ ਨੇ ਹੈ।
ਤੁਹਾਡੇ ਸਾਹਮਣੇ।
ਬੋਲੋ, ਕੀ ਨਾਮ ਹੈ ਤੁਹਾਡਾ?
ਅਮਿਤਾ ਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਕਮਰੇ ਦੇ ਤੁਸੀਂ ਰਿਕਾਰਡ ਰੂਮ ਵੀ ਰੱਖਦੇ ਹੋ, ਸਭ ਨੂੰ ਦੱਸ ਦਿਓ ਕਿ ਤੁਹਾਡਾ ਬਿੱਲ ਇੰਨਾ ਆਇਆ ਆ। ਅੱਜ ਤੁਸੀਂ ਵੀ ਮਜਬੂਰ ਹੋਏ ਵੇ ਕਿ ਨਾ ਦੱਸਣ ਦੇ, ਕੀ ਕਹੋਗੇ ਜੀ?
ਹਾਂਜੀ। ਜੀ ਸਰ, ਅਸੀਂ ਤਾਂ ਇਹੀ ਕਹਾਂਗੇ ਕਿ ਚਲੋ ਹੋਣੀ ਚਾਹੀਦੀ ਹੈ ਰਿਪੇਅਰ ਤਾਂ ਇੱਥੇ, ਮੁਰੰਮਤ ਹੋਣੀ ਚਾਹੀਦੀ ਹੈ ਪ੍ਰੋਪਰ, ਕਿਉਂਕਿ ਗਿਰ ਵੀ ਸਕਦੀ ਬਿਲਡਿੰਗ ਦਾ ਥੋੜ੍ਹਾ ਨਾ ਭਰੋਸਾ ਹੈ ਕੁਛ। ਬਾਕੀ ਇੱਧਰ ਵਾਸ਼ਰੂਮ ਦਾ ਬੁਰਾ ਹਾਲ ਹੈ, ਸਾਰੀ ਬਿਲਡਿੰਗ ਦਾ ਹੀ ਬੁਰਾ ਹਾਲ ਹੈ।